ਆ ਮਹਿਕ ਪੱਤੜ ਹੈ ਤੇ ਉਮਰੀਆਣੇ ਦਾ ਬੂਟਾ ਕਰੂ ਉਸ ਮਾਲਕ ਨੂੰ ਯਾਦ ਤੇ ਕਰੂ ਖੇਡ ਕਬੱਡੀ ਦੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਬੁਰਾ ਕਿਸੇ ਨੂੰ ਬੋਲਾਂ ਨਾ ਤੇ ਬੁਰਾ ਨਾ ਵੇਖਣ ਅੱਖਾਂ, ਬਖਸ਼ਣ ਹਾਰਿਆ ਬਖਸ਼ ਲਈਂ ਮੇਰੇ ਐਬ ਕਰੋੜਾਂ ਲੱਖਾਂ। ਅੱਜ ਦਾ ਇਹ ਵੱਡਾ ਕਬੱਡੀ ਕੱਪ, ਕੈਨੇਡਾ ਕਬੱਡੀ ਕੱਪ ਮੁੱਲਾਂਪੁਰ ਦੀ ਧਰਤੀ ਹੈ। ਸਰਦਾਰ ਇੰਦਰਜੀਤ ਸਿੰਘ ਜੀ ਮੁੱਲਾਂਪੁਰ ਐਜ ਏ ਵੱਡੇ ਪ੍ਰਬੰਧਕ ਨੇ ਇਸ ਕਬੱਡੀ ਕੱਪ ਦੇ ਤੇ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲੀ ਵੱਡੀ ਸ਼ਖਸੀਅਤ ਬਹਿ ਜਾ ਬਹਿ ਜਾ ਹੋਈ ਪਈ ਹੈ। ਉਧਰ ਧੰਨਵਾਦ ਕਰਦੇ ਹਾਂ ਸੁਰਿੰਦਰਪਾਲ ਸਿੰਘ ਜੀ ਆਹਲੂਵਾਲੀਏ, ਸਾਡੇ ਸਤਿਕਾਰਯੋਗ ਬੀਜੇਪੀ ਦੇ ਸੀਨੀਅਰ ਲੀਡਰ, ਤੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਜੌਹਲ ਫਾਰਮ ਐਡਮਿੰਟਨ ਤੋਂ, ਤੇ ਮੇਰਾ ਗਵਾਂਢੀ, ਮੇਰਾ ਵੱਡਾ ਭਰਾ ਪੀਟਰ ਸੰਧੂ ਆਇਆ ਸਾਡਾ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਕੈਨੇਡਾ ਦੇ ਐਮਐਲਏ ਸਾਹਿਬ, ਵੱਡੇ ਪੱਧਰ ਤੇ ਵੱਡਾ ਧੰਨਵਾਦ ਪੀਟਰ ਸੰਧੂ ਸਾਹਿਬ ਜੀ ਵੱਲੋਂ, ਇਹ ਸਾਰੇ ਸਾਥੀਆਂ ਦਾ ਵੱਡੇ ਪੱਧਰ ਤੇ ਧੰਨਵਾਦ। ਇਹ ਕਹਿੰਦੇ ਪ੍ਰਦੀਪ ਤੂਫਾਨ ਹੈ ਮੇਰੇ ਮਿੱਤਰੋ, ਸਿਰੇ ਦਾ ਮੱਲ।
ਅਗਲੀ ਕਬੱਡੀ ਮਹਿਕ ਪੱਤੜਾਂ ਵਾਲਾ ਕਿ ਫੁੱਲਾ ਮਹਿਕ ਨੂੰ ਸੰਭਾਲ, ਨਹੀਂ ਤੇ ਸੁੱਕ ਜਾਵੇਗਾ, ਓਨੇ ਲਵੇਂਗਾ ਨਜ਼ਾਰੇ, ਜਿੰਨਾ ਰੁਕ ਜਾਵੇਗਾ ਓਨੇ ਲਵੇਂਗਾ ਨਜ਼ਾਰੇ।
ਓਨੇ ਲਵੇਂਗਾ ਨਜ਼ਾਰੇ ਜਿੰਨਾ ਰੁਕ ਜਾਵੇਗਾ। ਚੋਟੀ ਦਾ ਮੈਚ ਚੱਲਦਾ ਮੇਰੇ ਮਿੱਤਰੋ, ਵੱਡਾ ਇਕੱਠ ਹੈ। ਪੰਜਾਬ ਪੁਲਿਸ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ ਸਾਰੇ ਬਾਊਂਸਰ ਵੀਰਾਂ ਦਾ। ਇਹਦਾ ਕਹਿੰਦੇ ਲੋਪੋਕੇ ਚੁਗਾਵੇਂ ਦੇ ਲਾਗੇ ਕਰਕੇ।
ਜਦੋਂ ਕਹਿੰਦੇ ਵਰਲਡ ਕੱਪ ਹੋਇਆ ਔਰ ਫਾਈਨਲ ਮੈਚ ਖੇਡਿਆ ਗਿਆ ਤੇ ਸੰਦੀਪ ਦੇ ਲਈ ਕਹਿੰਦੇ ਸੁੱਖਾਂ ਸੁੱਖੀਆਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਨੌਜਵਾਨ ਦੇ ਦੋਨੋਂ ਮੇਰੇ ਵੀਰੋ ਪੱਟ ਤੇ ਦੋਨੋਂ ਗਿੱਟੇ ਫ੍ਰੈਕਚਰ ਹੋ ਗਏ ਸਨ ਇੱਕ ਐਕਸੀਡੈਂਟ ਦੌਰਾਨ, ਪਰ ਇਹ ਤੂਫਾਨ ਬਣ ਕੇ ਨਿਕਲਿਆ। ਇਹਨੇ ਬੜੀ ਮਿਹਨਤ ਕੀਤੀ ਹੈ, ਇਹਨੇ ਵੱਡੀ ਮੇਰੇ ਮਿੱਤਰੋ ਘਾਲਣਾ ਘਾਲੀ ਇੱਥੇ ਦੁਬਾਰਾ ਆਉਣ ਦੇ ਲਈ। ਲਓ ਇੱਕ ਪਾਸੇ ਪ੍ਰਦੀਪ ਤੂਫਾਨ, ਆਓ ਮਾਰ ਦੋ ਤਾੜੀਆਂ ਨੌਜਵਾਨ ਗੱਭਰੂ ਦੇ ਲਈ ਮੇਰੇ ਮਿੱਤਰੋ। ਸੱਟ ਤੇ ਕਹਿੰਦੇ ਇੱਕ ਛੋਟੀ ਜਿਹੀ ਨਹੀਂ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਲੋਟ ਆਉਂਦੀ, ਪਰ ਆਹ ਨੌਜਵਾਨ ਨੇ ਤੇ ਮੇਰੇ ਵੀਰੋ ਕਮਾਲ ਕਰ ਦਿੱਤੀ ਹੈ। ਇਹਨੇ ਕਰਕੇ ਵਿਖਾਇਆ, ਇਹਨੇ ਕਰਕੇ ਵਿਖਾਇਆ, ਇਹ ਤੂਫਾਨ ਹੈ।
ਇਹ ਤੂਫਾਨ ਹੈ ਮੇਰੇ ਮਿੱਤਰੋ, ਇਹ ਡੋਲਿਆ ਨਹੀਂ, ਇਹਨੇ ਹੌਸਲੇ ਬੁਲੰਦ ਰੱਖੇ। ਕਿੰਨਾ ਕਰਕੇ? ਐਨਆਰਆਈ ਭਰਾਵਾਂ ਕਰਕੇ। ਇਹਨੂੰ ਚਾਹਣ ਵਾਲਿਆਂ ਨੇ ਇਹਨੂੰ ਡੋਲਣ ਨਹੀਂ ਦਿੱਤਾ ਤੇ ਮਾਲਕ ਦੀ ਮਿਹਰ ਹੋਈ, ਮੁੰਡਾ ਫੇਰ ਫਿੱਟ ਹੋ ਕੇ ਮੈਦਾਨਾਂ ਵਿੱਚ ਆ ਗਿਆ।
ਵੀ ਸ਼ਡਿਊਲ ਬੜਾ ਬਿਜ਼ੀ ਹੈ, ਆਪਾਂ ਦੇਰੀ ਨਹੀਂ ਲਾਉਣੀ। ਆ ਮੈਚ ਤੋਂ ਤੁਰੰਤ ਬਾਅਦ ਇਹ ਦੋਨੋਂ ਟੀਮਾਂ ਜਿਹੜੀਆਂ ਮੈਦਾਨ ਵਿੱਚ ਆ ਜਾਣਗੀਆਂ। ਸਾਡੇ ਵੱਡੇ ਵੀਰ ਬਾਖੂਬੀ ਜਿਹੜੀ ਹੈ ਖੇਡ ਕਬੱਡੀ ਦੀ ਕਮੈਂਟਰੀ ਨਾਲ ਜੋੜ ਰਹੇ ਹੈ, ਵੱਡੇ ਬੁਲਾਰੇ ਹੈ ਰੁਪਿੰਦਰ ਜਲਾਲ ਜੀ ਔਰ ਉਹਨਾਂ ਦੇ ਨਾਲ ਬਾਈ ਬੂਟਾ ਉਮਰੀਆਣਾ ਜੀ।
ਵੱਡੇ ਪੱਧਰ ਤੇ ਵੱਡਾ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ। ਮਹਿਕ ਪੱਤੜ ਦੀ ਰੇਡ ਪੈ ਰਹੀ ਹੈ। ਲੱਭਾ ਕਹਿੰਦੇ ਨੱਥੂ ਵਾਲੇ ਪਿੰਡ ਦਾ ਤਿਆਰ ਬਰ ਤਿਆਰ ਹੈ, ਨਾਲ ਸਾਬੀ ਅਤੇ ਨਾਲ ਪਤੀਸਾ ਹੈ। ਉਧਰ ਕਹਿੰਦੇ ਸਾਡਾ ਵੀਰਾ ਰਿੰਕਾ, ਜਿਹਦਾ ਕੁਤਬਾ ਬਾਹਮਣੀਆਂ ਪਿੰਡ ਹੈ, ਤੇ ਪਿੰਦਰਾ ਸਾਹਮਣੇ ਸੋਹਣਿਆ।
ਤੂਫਾਨ ਆ ਗਿਆ।
ਪ੍ਰਦੀਪ ਤੂਫਾਨ ਆ ਗਿਆ, ਪ੍ਰਦੀਪ ਤੂਫਾਨ ਆ ਗਿਆ ਨੌਜਵਾਨ ਮੇਰੇ ਵੀਰੋ। ਵਾਹ, ਉਹ ਨੌਜਵਾਨ ਹੈ। ਜਦੋਂ ਇਸ ਤਰ੍ਹਾਂ ਇਹ ਨੌਜਵਾਨ ਨੂੰ ਮੈਂ ਦੇਖਦਾ ਹਾਂ ਤੇ ਹੌਸਲਾ ਹੁੰਦਾ ਮੇਰੇ ਵੀਰੋ। ਬੰਦੇ ਐਵੇਂ ਹੀ ਢਾਹ ਜਾਂਦੇ ਆ ਢੇਰੀ, ਯਾਰ ਮੈਥੋਂ ਆਹ ਨਹੀਂ ਹੋਣਾ, ਮੇਰੇ ਆਹ ਹੋ ਗਿਆ। ਪਰ ਪ੍ਰਦੀਪ ਤੂਫਾਨ ਤੁਸੀਂ ਸਾਰਿਆਂ ਨੇ ਵੇਖਿਆ ਸੋਸ਼ਲ ਮੀਡੀਆ ਤੇ, ਬਹੁਤ ਮੰਦੇ ਹਾਲਾਤਾਂ 'ਚੋਂ ਉੱਠ ਕੇ ਅੱਜ ਫੇਰ ਆ ਗਿਆ। ਅੱਜ ਪਿੰਡ ਬਾਰ ਓਪਨ ਅਕੈਡਮੀਆਂ ਦਾ ਸ਼ਿੰਗਾਰ ਬਣ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਲੱਗੂ ਜ਼ੋਰ, ਮੁਕਾਬਲਾ ਸਖਤ। ਆਓ ਲੱਗ ਗਿਆ ਜ਼ੋਰ, ਲੱਗਦਾ ਵੀ ਹੁਣ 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 ਤਾੜੀਆਂ, ਤਾੜੀਆਂ, ਤਾੜੀਆਂ,
ਤਾੜੀਆਂ। ਸਿਰਾ ਲੱਗ ਗਿਆ ਮੇਰੇ ਮਿੱਤਰੋ ਤੂਫਾਨ ਨੇ। ਇੱਕ ਵਾਰੀ ਤਾੜੀ ਨਹੀਂ, ਤਾੜਾਂ ਮਾਰੋ ਮੁੱਲਾਂਪੁਰੀਓ। ਤਾਂ ਦਿਲਬਰ ਜੀ ਆ ਸਾਡੇ ਵੀਰ ਨੇ, ਸਾਰਿਆਂ ਦਾ ਸਤਿਕਾਰ। 365kabaddi.com। ਉਧਰ ਸ਼ਗਨ ਦੀ ਸਾਊਂਡ ਚੱਲਦੀ ਐ, ਐ ਚੱਲਦੀ ਐ ਜਿਵੇਂ 20 ਦੀ ਮੋਟਰ ਤੇ 855 ਆਉਂਦਾ ਹੋਵੇ। ਵੱਡੇ ਪੱਧਰ ਤੇ ਵੱਡਾ ਧੰਨਵਾਦ ਸਾਡੇ ਭਰਾ ਦਾ। ਮਹਿਕ ਪੱਤੜ ਦੀ ਰੇਡ ਪੈ ਰਹੀ ਐ। ਚਾਰ ਨੇ ਬਾਬਾ ਇਕਬਾਲ ਸਿੰਘ ਦੀ ਕਬੱਡੀ ਕਲੱਬ ਬਲਪੁਰ ਦੀ ਟੀਮ, ਉਧਰ ਸੁਰਖਪੁਰ ਤੇ ਮਹਾਂਵੀਰ ਅਠਵਾਲ ਨੂੰ ਯਾਦ ਕਰੀਏ। ਸਾਬੀ ਸਾਡਾ ਨੋਖੀ ਭਰਾ ਕਹਿੰਦਾ, ਵਿਛੜਿਆ ਸਾਡਾ ਵੀਰ ਤੂਫਾਨ ਆ ਗਿਆ। ਰੁਪਿੰਦਰਾ, ਕਰੀਂ ਗੱਲ।
ਤੂਫਾਨ ਫੇਰ ਆ ਗਿਆ ਮੇਰੇ ਵੀਰੋ, ਤੂਫਾਨ, ਪ੍ਰਦੀਪ ਸਿੰਘ ਤੂਫਾਨ ਹੈ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਇੱਧਰ ਸੰਦੀਪ ਕਾਲੇ ਨੰਗਲ ਦਾ ਮੇਰੇ ਵੀਰੋ, ਮੁਖਵਿੰਦਰ ਸਿੰਘ ਮੋਖੇ ਦਾ ਤੇ ਨਾਲ ਕਹਿੰਦੇ ਦਿਲਪ੍ਰੀਤ ਬਾਬਾ USA ਤੋਂ ਵੱਡੀ ਸਪੋਰਟ ਇਸ ਟੀਮ ਦੇ ਲਈ ਕਰਦੇ ਆ ਔਰ ਸ਼ਿੰਦਪਾਲ ਭਾਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਘੁੱਗੀ ਕਹਿੰਦਾ ਵੀ ਸਾਡੀ ਟੀਮ ਨੂੰ ਵੱਡੀ ਸਪੋਰਟ ਹੈ। ਇੱਕ ਪਾਸੇ ਨੱਥੂ ਵਾਲਾ ਪਿੰਡ ਹੈ, ਆਹ ਨੌਜਵਾਨ ਦਾ ਕਹਿੰਦੇ ਜਾਫੀ ਦਾ, ਇਹ ਲੱਭਾ ਨੱਥੂ ਵਾਲੀਆ, ਪਰ ਦੂਜੇ ਪਾਸੇ ਕਹਿੰਦੇ ਪ੍ਰਦੀਪ ਤੂਫਾਨ, ਢੰਡੋਲੀ ਦੀ ਧਰਤੀ ਮੇਰੇ ਮਿੱਤਰੋ। ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਲੱਗ ਗਿਆ ਜ਼ੋਰ। ਵਾਹ ਓਏ ਨੌਜਵਾਨ ਹੈ, ਨਹੀਂ ਉਹ ਰੀਸਾਂ, ਜਿੰਨੀ ਸਿਫਤ ਤੂਫਾਨਾ ਕਰੀਏ ਓਨੀ ਥੋੜ੍ਹੀ ਆ ਓਏ ਨੌਜਵਾਨਾ ਤੇਰੀ। ਸੋ ਉਹਨਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਮਹਿਕ, ਇਹ ਪੱਤੜਾਂ ਦੀ ਧਰਤੀ ਦਾ ਜ਼ਿਲ੍ਹਾ ਕਪੂਰਥਲਾ ਹੈ। ਕਹਿੰਦੇ ਚੁੰਨੀ ਪੱਤੜ ਨੇ ਕਬੱਡੀ ਖੇਡੀ, ਬੋਲੇ ਪੱਤੜ ਨੇ ਕਬੱਡੀ ਖੇਡੀ, ਅਮਨ ਸਾਬੀ ਹੋਣੀਂ, ਸੁਰਜੀਤ ਸਿੰਘ ਜੀ ਪਾਤਰ ਵੀ ਕਹਿੰਦੇ ਪੱਤੜ ਕਲਾਂ ਦੀ ਧਰਤੀ ਦੇ ਜੰਮਪਲ ਸਨ। ਆਓ ਉਸੇ ਧਰਤੀ ਦਾ ਇਹ ਨੌਜਵਾਨ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਇਹ ਪੱਤੜਾਂ ਵਾਲਾ ਮਹਿਕ ਹੈ। ਚੱਲ ਵੀ ਪੱਤੜਾਂ ਵਾਲਿਆ, ਪਾ ਵੀ ਕਬੱਡੀ। ਇਹ ਪੱਤੜਾਂ ਵਾਲਾ ਮਹਿਕ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਕਪੂਰਥਲੀਆ ਮਹਿਕ ਇਸ ਵੇਲੇ ਵਧਿਆ ਹੋਇਆ ਰੇਡ ਪਾਉਣ ਦੇ ਲਈ ਪਹਿਲੇ ਸੈਮੀਫਾਈਨਲ ਦੇ ਲਈ ਚਮਕੌਰ ਸਾਹਿਬ ਤੇ ਦੂਜੇ ਪਾਸੇ ਟੀਮ ਹੋਣੀ ਮੇਰੇ ਮਿੱਤਰੋ ਸਰਹਾਲਾ ਰਣੂਆਂ ਦੀ। ਇਹ ਬਿਨਾਂ ਕਿਸੇ ਦੇਰੀ ਤੇ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। ਸਰਹਾਲਾ ਰਣੂਆਂ ਤੇ ਚਮਕੌਰ ਸਾਹਿਬ ਦੀਆਂ ਟੀਮਾਂ ਦੇ ਦਰਮਿਆਨ। ਆਓ ਸਾਹਮਣੇ ਅਗਲੀ ਕਬੱਡੀ। ਚੱਲ ਵੀ ਮਹਿਕ, ਪਾ ਵੀ ਗੱਭਰੂਆ ਕਬੱਡੀ। ਮੁੜਕੋ ਮੁੜਕੀ ਹੋ ਗਿਆ ਵੇਖੋ ਜ਼ੋਰ ਚੋਬਰਾਂ ਦਾ।
ਐਨ ਜ਼ੋਰ ਲੱਗਿਆ ਪਿਆ ਦੋਨੋਂ ਪਾਸਿਆਂ ਤੋਂ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਹੈ। ਹੁਣ ਵੇਖਦਾ ਵੀ ਗੁਰਦਾਸਪੁਰੀਆ ਜਾਂ ਫਿਰ ਕਹਿੰਦੇ ਮੇਰੇ ਮਿੱਤਰੋ, ਆਓ ਸਾਹਮਣੇ ਨੌਜਵਾਨ ਕਪੂਰਥਲੀਆ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਬੂੰਦੀ ਮੂਨਕ ਦਾ ਫੈਸਲਾ ਵੀ ਪੁਆਇੰਟ ਜਿਹੜਾ ਉਹ ਰੇਡਰ ਦੇ ਹਿੱਸੇ ਹੈ। ਆਓ ਪ੍ਰਦੀਪ ਦੀ ਰੇਡ, ਬੂਟੇ ਦੇ ਬੋਲ।
ਆਓ ਪ੍ਰਦੀਪ ਕਬੱਡੀ ਪਾ ਰਿਹਾ ਹੈ। ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ, ਮੇਰੇ ਲਾਗੇ ਕਰਕੇ ਰੁਪਿੰਦਰਾ ਮਨਾਵਾ ਪਿੰਡ ਹੈ, ਵੱਡਾ ਪਿੰਡ ਹੈ ਮੇਰੇ ਮਿੱਤਰੋ। ਪੀਟਰ ਸੰਧੂ ਜੀ ਐਡਮਿੰਟਨ ਤੋਂ ਐਮਐਲਏ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਆ, ਵੱਡੇ ਭਰਾ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ। ਆਓ ਟੱਕਰ ਸਿਰੇ ਦੀ ਹੈ, ਇੱਥੇ ਐਮਐਲਏ ਬਣਨਾ ਤੇ ਕੈਨੇਡਾ ਵਿੱਚ ਐਮਐਲਏ ਬਣਨਾ ਬਹੁਤ ਵੱਡੀ ਗੱਲ ਹੈ ਮੇਰੇ ਮਿੱਤਰੋ। ਦਾ ਫਿਰ ਸਵਾਦ ਜਦੋਂ ਅੱਗੋਂ ਟੱਕਰੇ ਪੁੱਤ ਬਰਾਬਰ ਦਾ।
ਆਉਂਦਾ ਫੇਰ ਸਵਾਦ ਜਦੋਂ ਅੱਗੇ ਟੱਕਰੇ ਪੁੱਤ ਬਰਾਬਰ।
ਹਾਂਜੀ ਜਲਾਲ ਸਾਹਿਬ ਜੀ, ਮਾਈਕ ਤੁਹਾਡੇ ਹਵਾਲੇ ਹੋ ਗਿਆ। ਇਧਰ ਹੌਬੀ ਧਾਲੀਵਾਲ ਜੀ ਆ ਗਏ ਹੈ, ਹੌਬੀ ਧਾਲੀਵਾਲ ਜੀ ਆ ਗਏ ਹੈ, ਸੈਮੀ ਓਬਰਾਏ ਜੀ ਆ ਗਏ ਹੈ ਔਰ ਵੱਡੇ ਨਾਂ ਹੈ। ਮਾਈਕ ਓਵਰ ਟੂ ਸਾਡੇ ਵੱਡੇ ਵੀਰ ਬੂਟਾ ਉਮਰੀਆਣਾ ਜੀ ਔਰ ਰੁਪਿੰਦਰ ਜਲਾਲ ਜੀ।
ਚਪੜੌਦੇ ਦੀ ਧਰਤੀ ਹੈ, ਅਮਰਗੜ੍ਹ ਦਾ ਇਲਾਕਾ ਹੈ ਔਰ ਹੌਬੀ ਧਾਲੀਵਾਲ ਜੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਪ੍ਰਸਿੱਧ ਫਿਲਮੀ ਅਦਾਕਾਰ ਨੇ। ਆ ਮਹਿਕ ਅਗਲੀ ਕਬੱਡੀ ਪਾ ਰਿਹਾ।
ਲਓ ਕਹਿੰਦੇ ਮਹਿਕ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਆ ਜਾਣ। ਹੌਬੀ ਧਾਲੀਵਾਲ ਜੀ ਪੁੱਜੇ, ਉਹਨਾਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਪਰਮਰਾਜ ਜੀ ਉਮਰਾ ਨੰਗਲ, ਉਹਨਾਂ ਦਾ ਵੀ ਬੜਾ ਅਥਾਹ ਪਿਆਰ ਹੈ ਔਰ ਇੱਥੇ ਸਤਿਕਾਰ ਕਰਦੇ ਆ ਇੰਦਰਜੀਤ ਸਿੰਘ ਜੀ ਮੁੱਲਾਂਪੁਰ ਐਡਮਿੰਟਨ ਤੋਂ ਤੇ ਪੀਟਰ ਸੰਧੂ ਜੀ ਸਾਡੇ ਐਮਐਲਏ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ। ਮਹਿਕ ਪੱਤੜ ਦੀ ਰੇਡ ਪੈ ਰਹੀ ਹੈ, ਚਾਰ ਨੇ। ਬਾਬਾ ਇਕਬਾਲ ਸਿੰਘ ਜੀ ਕਬੱਡੀ ਕਲੱਬ ਬਲਪੁਰ ਦੀ ਟੀਮ ਆ, ਜ਼ਿਲ੍ਹੇ ਗੁਰਦਾਸਪੁਰ ਦੀ ਟੀਮ ਹੈ ਔਰ ਸਾਹਮਣੇ ਕਹਿੰਦੇ ਪੰਡਤ ਦੁਗਰੀ ਵਾਲਾ।
ਚੱਲ ਵੀ ਸੋਹਣਿਆ ਪਾ ਅਗਲੀ ਕਬੱਡੀ। ਇਸ ਸਮੇਂ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ, ਮੁੱਲਾਂਪੁਰ ਵਿੱਚ ਕੱਪ ਹੋ ਗਿਆ, ਚੋਬਰ ਪੁੱਜ ਗਏ ਸਾਰੇ। ਬੱਬੂ ਮਾਨ ਵੀ ਤਿਆਰ ਹੈ ਮੇਰੇ ਵੀਰੋ, ਬੱਬੂ ਮਾਨ ਦਾ ਅਖਾੜਾ ਇੰਦਰਜੀਤ ਦੇ ਨਾਲ ਯਾਰੀ ਹੈ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਕੇ ਨੌਜਵਾਨ ਗੱਭਰੂ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਵੀ ਪੱਤੜਾਂ ਵਾਲਿਆ ਪਾ ਵੀ ਕਬੱਡੀ ਨੌਜਵਾਨ ਹੈ। ਇੱਕ ਪਾਸੇ ਰਾਇਲ ਕਿੰਗ USA Shakarpur ਦੀ ਟੀਮ ਹੈ ਔਰ ਦੂਜੇ ਪਾਸੇ ਲਾਲੀ ਢੇਸੀ ਦੁਆਬਾ ਵਾਰੀਅਰ ਸੁਰਖਪੁਰ ਦੀ ਟੀਮ ਦੇ ਦਰਮਿਆਨ ਕੈਨੇਡਾ ਕੱਪ ਦਾ ਸੈਕੰਡ ਸੈਮੀਫਾਈਨਲ ਮੈਚ 10 ਮਾਰਚ 2025, ਮੁੱਲਾਂਪੁਰ ਦੀ ਧਰਤੀ। ਇੱਕ ਪਾਸੇ ਮਲੂਕ ਤੇ ਦੂਜੇ ਪਾਸੇ ਨੌਜਵਾਨ ਗੱਭਰੂ ਮਹਿਕ ਪੱਤੜ। ਪਰਦੀ ਹੰਸਰੇ ਹੋਣੀ ਵੀ ਵੱਡਾ ਮੇਲਾ ਹੋਣਾ 13 ਮਾਰਚ ਮੇਰੇ ਵੀਰੋ ਔਰ ਫਿਰ 14 ਤੇ 15 ਚੈਂਪੀਅਨਸ਼ਿਪ ਦੀ ਹੋਣੀ ਹੈ। 13 ਤੇ 14 ਜਿਹੜੀ ਹੈ ਉਹ ਮੇਰੇ ਵੀਰੋ ਸਾਡੇ ਵੀਰ ਜੱਗੇ ਚੱਕਰ ਹੋਣੀ ਕਹਿੰਦੇ ਵੀ ਆਪਾਂ ਵੀ ਵੱਡਾ ਮੇਲਾ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰਵਾਉਣਾ ਹੈ। ਹਰ ਰੋਜ਼ ਵੱਡੇ ਮੇਲੇ ਹੈ ਔਰ ਮੈਂ ਆਪਣੇ ਵੱਲੋਂ ਬਾਈ ਅਜਮੇਰ ਜਲਾਲ ਔਰ ਸਮੁੱਚੇ ਨਗਰ ਜਲਾਲ ਵੱਲੋਂ ਮੇਰੇ ਵੀਰੋ ਜਲਾਲ ਦੇ ਪਿੰਡ ਦੇ ਮੇਲੇ ਦਾ ਵੀ ਸੱਦਾ ਹੈ। ਔਰ ਜਿੱਥੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੇ ਪਰਿਵਾਰ ਦੇ ਕਹਿੰਦੇ ਉਹਨਾਂ ਦੇ ਸੁਪੁੱਤਰ ਯੁੱਧਵੀਰ ਮਾਣਕ ਤੇ ਉਹਨਾਂ ਦੀ
ਪ੍ਰਧਾਨ ਰਾਸ਼ਟਰੀ ਵਾਲਮੀਕ ਧਰਮ ਸਮਾਜ ਮੇਰੇ ਵੀਰੋ, ਕੇਂਦਰੀ ਸੰਗਠਨ ਦੇ ਪ੍ਰਧਾਨ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਆ, ਬਹੁਤ ਸਤਿਕਾਰ ਕਰਦੇ ਆ, ਜੀ ਆਇਆਂ ਨੂੰ ਆਖਦੇ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਕਬੱਡੀ, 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 ਕਬੱਡੀ ਕਰਦਾ ਹੋਇਆ ਹੈ ਇਹ ਨੌਜਵਾਨ ਗੱਭਰੂ ਮਹਿਕ ਪੱਤੜਾਂ ਵਾਲਾ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਹੈ। ਹਰਵਿੰਦਰ ਰੱਬੋਂ ਦੀ ਜ਼ਿੰਮੇਵਾਰੀ ਆ, ਮਹਿਕ ਪੱਤੜ ਹੈ ਤੇ ਉਮਰੀਆਣੇ ਦਾ ਬੂਟਾ ਕਰੂ ਉਸ ਮਾਲਕ ਨੂੰ ਯਾਦ ਤੇ ਕਰੂ ਖੇਡ ਕਬੱਡੀ ਦੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਬੁਰਾ ਕਿਸੇ ਨੂੰ ਬੋਲਾਂ ਨਾ ਤੇ ਬੁਰਾ ਨਾ ਵੇਖਣ ਅੱਖਾਂ, ਬਖਸ਼ਣਹਾਰਿਆ ਬਖਸ਼ ਲਈਂ ਮੇਰੇ ਐਬ ਕਰੋੜਾਂ ਲੱਖਾਂ। ਅੱਜ ਦਾ ਇਹ ਵੱਡਾ ਕਬੱਡੀ ਕੱਪ, ਕੈਨੇਡਾ ਕਬੱਡੀ ਕੱਪ ਮੁੱਲਾਂਪੁਰ ਦੀ ਧਰਤੀ ਹੈ। ਸਰਦਾਰ ਇੰਦਰਜੀਤ ਸਿੰਘ ਜੀ ਮੁੱਲਾਂਪੁਰ ਐਜ ਏ ਵੱਡੇ ਪ੍ਰਬੰਧਕ ਨੇ ਇਸ ਕਬੱਡੀ ਕੱਪ ਦੇ ਤੇ ਖੇਡ ਕਬੱਡੀ ਨੂੰ ਦਿਲੋਂ ਪਿਆਰ ਕਰਨ ਵਾਲੀ ਵੱਡੀ ਸ਼ਖਸੀਅਤ।